ਕਾਂਗਰਸ ਅੱਜ ਟਰੈਕਟਰ ਮਾਰਚ ਕਰ ਰਹੀ ਹੈ ਪੂਰੇ Punjab ਦੇ ਵਿੱਚ, ਕਿਸਾਨਾਂ ਦੀ ਸਪੋਰਟ ਦੇ ਵਿੱਚ ਨਿੱਤਰੀ ਹੈ। ਰਾਜਾ ਵੜਿੰਗ ਨੇ ਸ਼ੁਰੂਆਤ ਕੀਤੀ ਤੇ ਹਰਦਿਆਲ ਕੰਬੋਜ ਇੱਧਰ ਰਾਜਪੁਰਾ ਸਾਈਡ ਤੇ ਸ਼ੰਭੂ ਵੱਲ ਆਪਣੇ ਟਰੈਕਟਰ ਲੈ ਕੇ ਚੱਲ ਰਹੇ। ਗੱਲਬਾਤ ਕਰ ਲੈਂਦੇ ਹਾਂ, ਮੇਰੇ ਨਾਲ ਸਾਬਕਾ ਵਿਧਾਇਕ ਹਰਦਿਆਲ ਕੰਬੋਜ ਹੈਗੇ ਆ। ਕੰਬੋਜ ਸਾਹਿਬ, ਟਰੈਕਟਰ ਮਾਰਚ ਕਰ ਰਹੇ ਹੋ ਤੁਸੀਂ ਵੀ?
ਦੇਖੋ, ਸਾਡੀ ਸਾਰਿਆਂ ਦੀ ਇਹ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਖੜੀਏ, ਕਿਉਂਕਿ ਜੇ ਅੱਜ ਕਿਸਾਨ ਬਚਦਾ, ਸਾਡੀ ਆਰਥਿਕਤਾ ਜਿਹੜੀ Punjab ਦੀ ਹੈ ਉਹ ਕਿਸਾਨੀ ਤੇ ਨਿਰਭਰ ਹੈ। ਜੇ ਕਿਸਾਨ ਬਚੇਗਾ ਤਾਂ ਵਪਾਰੀ ਬਚੇਗਾ, ਭਾਵੇਂ ਉਹ ਛੋਟਾ ਦੁਕਾਨਦਾਰ ਆ, ਭਾਵੇਂ ਕੋਈ ਕੱਪੜੇ ਦਾ ਵਪਾਰੀ ਆ, ਭਾਵੇਂ ਕਰਿਆਨੇ ਦਾ ਕੋਈ ਸ਼ੈਲਰ ਮਾਲਕ ਆ, ਆੜ੍ਹਤ ਆ, ਉਹਨਾਂ ਦਾ ਸਾਰਾ ਕਾਰੋਬਾਰ ਜਿਹੜੇ ਹੈਗੇ ਆ ਉਹ ਇਹਦੇ ਤੇ ਖੜੇ ਆ, ਕਿਸਾਨੀ ਤੇ ਖੜੇ ਹੈਗੇ ਆ। ਤੇ ਅੱਜ ਜਿਹੜਾ ਤੁਸੀਂ ਇਹ ਦੇਖੋ ਕਿ ਪਿਛਲੇ 3 ਸਾਲ ਤੋਂ ਜਿਹੜਾ ਫਾਰਮਰ ਪੂਰੇ ਦੇਸ਼ ਦੇ ਅੰਦਰ, ਪਹਿਲਾਂ ਦੇਸ਼ ਦੀਆਂ ਦੇਸ਼ ਉੱਥੇ ਦਿੱਲੀ ਦੀਆਂ ਮਤਲਬ ਕਿ ਸੜਕਾਂ 'ਤੇ ਬੈਠੇ ਸੀ, ਹੁਣ ਫਿਰ ਜਦੋਂ ਐਜੀਟੇਸ਼ਨ ਛਿੜੀ ਤਾਂ ਇਹ ਦੇਖੋ ਵੀ ਕਿੰਨਾ ਵੱਡਾ ਧੱਕਾ ਜਿਹੜਾ ਹੋਇਆ ਕਿਸਾਨਾਂ ਦੇ ਨਾਲ ਕਿ ਉਹਨਾਂ ਨੂੰ ਆਪਣੀ ਦੇਸ਼ ਦੇ ਅੰਦਰ ਵੀ ਆਪਣੀ ਰਾਜਧਾਨੀ ਦੇ ਵਿੱਚ ਵੜਨ ਨਹੀਂ ਦਿੱਤਾ ਜਾ ਰਿਹਾ। ਅੱਜ ਇਵੇਂ ਮਹਿਸੂਸ ਹੁੰਦਾ ਕਿ ਅਸੀਂ ਆਪਣੇ ਦੇਸ਼ ਦੇ ਵਿੱਚ ਹੀ ਅਸੀਂ ਬੇਗਾਨੇ ਹੋ ਗਏ ਹਾਂ ਅਸੀਂ। ਤੋਂ ਅੱਜ ਇਸ ਪੂਰੇ Punjab ਦੇ ਅੰਦਰ ਪ੍ਰਦੇਸ਼ ਕਾਂਗਰਸ ਕਮੇਟੀ ਨੇ, ਸਾਡੇ ਪ੍ਰਧਾਨ ਜੀ ਦਾ ਇਹ ਮੈਸੇਜ ਸੀਗਾ, AICC ਵੱਲੋਂ ਵੀ ਸੀ ਕਿ ਪੂਰੇ Punjab 'ਚ ਜਿਹੜੇ ਟਰੈਕਟਰ ਮਾਰਚ ਉਹ ਕੀਤੇ ਜਾਣ। ਅਸੀਂ ਵੀ ਅੱਜ ਸਵੇਰ ਤੋਂ ਹੀ ਸ਼ੁਰੂ ਕੀਤਾ ਸੀ ਤੇ ਲਗਾਤਾਰ ਮੇਰਾ ਖਿਆਲ ਆ ਵੀ ਹਰ ਪਿੰਡ ਦੇ ਵਿੱਚ, ਬਨੂੜ ਸ਼ਹਿਰ ਦੇ ਵਿੱਚ, ਹਰ ਥਾਂ ਤੇ ਇੱਧਰ ਸ਼ੰਭੂ ਵਾਲੇ ਏਰੀਏ ਦੇ ਵਿੱਚ ਅਸੀਂ ਆ ਕੇ ਜਿਹੜਾ ਹੈਗਾ ਇਹ ਲਗਾਤਾਰ ਜਿਹੜਾ ਮਾਰਚ ਆ ਉਹ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜਾ ਅਸੀਂ ਕਰ ਰਹੇ ਹਾਂ, ਕਿਉਂਕਿ ਜਿਹੜਾ ਧੱਕਾ ਇਨਸਾਫ ਦੀ ਮੰਗ ਕਰ ਰਹੇ ਹਾਂ, ਜਿਹੜਾ ਧੱਕਾ Haryana ਦੀ ਸਰਕਾਰ ਨੇ ਸਾਡੀ ਜੁਰਿਸਡਿਕਸ਼ਨ 'ਚ, ਦੇਖੋ ਸਾਡੇ ਘਰ ਦੇ ਵਿੱਚ ਆ ਕੇ ਅਟੈਕ ਕਰਕੇ ਗਏ ਹੈਗੇ ਆ। ਸ਼ਾਇਦ ਇਹਨਾਂ ਨੂੰ ਭੁਲੇਖਾ ਹੈਗਾ ਕਿ ਪੰਜਾਬੀਆਂ ਨੂੰ ਡਰਾ ਲੈਣਗੇ, ਪਰ ਇਹਨਾਂ ਨੂੰ ਸਾਡੀ ਹਿਸਟਰੀ ਦਾ ਪਤਾ ਨਹੀਂ ਹੈ। ਅਸੀਂ ਉਹ ਬੰਦੇ ਆ ਜਿਨ੍ਹਾਂ ਨੇ ਲਗਭਗ 85-90% ਜਿਹੜੀਆਂ ਦੇਸ਼ ਦੇ ਲਈ ਕੁਰਬਾਨੀਆਂ ਸਾਡੇ ਬਜ਼ੁਰਗਾਂ ਨੇ ਦਿੱਤੀਆਂ। ਅਸੀਂ ਉਹ ਲੋਕ ਹਾਂ ਜਿਨ੍ਹਾਂ ਨੇ ਸਾਡੇ ਬਜ਼ੁਰਗਾਂ ਨੂੰ ਗੁਲਾਮ ਰੱਖਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਉਹਨਾਂ ਦੇ ਘਰ ਦੇ ਵਿੱਚ ਜਾ ਜਾ ਕੇ ਅਸੀਂ ਮਤਲਬ ਕਿ ਬਦਲੇ ਆ ਜਿਹੜੇ ਉਹ ਲਿੱਤੇ ਹੈਗੇ ਆ। ਸੋ ਇਹ ਭੁਲੇਖੇ 'ਚ ਨਾ ਰਹਿਣ ਬੀਜੇਪੀ ਦੇ ਲੋਕ ਕਿ ਅਸੀਂ ਸ਼ਾਇਦ ਪੰਜਾਬੀਆਂ ਨੂੰ ਡਰਾ ਲਾਂਗੇ ਤਾਂ, ਪਰ ਜਿਹੜੇ ਸਾਡੇ ਬੱਚਿਆਂ ਦੇ ਆ ਕੇ ਇੱਥੇ ਅਟੈਕ ਕੀਤਾ, ਮੈਂ ਤੁਹਾਨੂੰ ਰਾਜਪੁਰੇ ਦੀ ਏਪੀ ਜੈਨ ਦੀ ਦੱਸਦਾ, ਸਾਡਾ ਹਸਪੀਟਲ ਹੈ ਏਪੀ ਜੈਨ, ਇੱਕ 175 ਬੱਚੇ ਇੰਜਰਡ ਹੋ ਕੇ ਆਏ ਆ। ਸਾਡੀਆਂ ਸਾਰੀਆਂ ਟੀਮਾਂ ਲੱਗੀਆਂ ਰਹੀਆਂ, ਅਸੀਂ ਉਹਨਾਂ ਦੀ ਜਿੰਨੀ ਸਪੋਰਟ ਕਰ, ਇੱਕ ਵੀ ਉਹਨਾਂ ਤੇ ਜਿਨ੍ਹਾਂ ਨੇ ਇੰਜਰਡ ਕੀਤੇ ਆ ਕਿਸੇ ਤੇ ਵੀ ਮੁਕੱਦਮਾ ਨਹੀਂ ਦਰਜ ਕੀਤਾ। ਤਾਂ ਸਾਡੀ ਇਹ ਡਿਮਾਂਡ ਆ ਕਿ ਐਸਪੀ ਅੰਬਾਲਾ, ਐਸਪੀ ਜੀਂਦ ਅਤੇ ਜਿਹੜਾ ਹਰਿਆਣੇ ਦਾ ਹੋਮ ਮਿਨਿਸਟਰ ਆ, ਜਿਹਦੇ ਕਹਿਣ ਦੇ ਉੱਤੇ ਹੋਇਆ, ਉਹਨਾਂ ਤੇ ਮੁਕੱਦਮੇ ਦਰਜ ਹੋਣੇ ਚਾਹੀਦੇ ਆ। ਸ਼ੁਭਕਰਨ ਸਾਡਾ ਬੱਚਾ ਜਿਹਨੂੰ ਸਿੱਧੀ ਗੋਲੀ ਮਾਰ ਕੇ ਮਾਰਿਆ ਹੈਗਾ, ਉਹਦਾ ਜਿਹੜਾ ਹੈਗਾ 302 ਦਾ ਮੁਕੱਦਮਾ ਦਰਜ ਹੋਣਾ ਚਾਹੀਦਾ। ਜਿਹੜੀ ਉਰੇ ਗਨ ਫਾਇਰਿੰਗ, ਸਿੱਧੀ ਗਨ ਸ਼ਾਟ ਜਿਹੜੇ ਇੱਥੇ ਮਾਰੇ ਗਏ ਹੈਗੇ ਆ ਆਪਣਾ ਸ਼ੰਭੂ ਬਾਰਡਰ ਦੇ ਉੱਤੇ, ਤਾਂ ਉਹਦਾ ਰਿਕਾਰਡ ਆ, ਤਾਂ ਉਹ ਜਿਹੜੇ 307 ਦੇ ਪਰਚੇ ਇਹਨਾਂ ਤੇ ਦਰਜ ਹੋਣੇ ਚਾਹੀਦੇ ਆ।
ਤੁਹਾਡੀ ਗੱਲਬਾਤ ਹੋਈ ਕਿਸਾਨ ਲੀਡਰਾਂ ਦੇ ਨਾਲ, ਉਹਨਾਂ ਦਾ ਕੀ ਕਹਿਣਾ? ਜਿਵੇਂ ਤੁਸੀਂ ਸਪੋਰਟ ਕਰ ਰਹੇ ਹੋ ਉਹਨਾਂ ਦੀ, ਕੋਈ ਗੱਲਬਾਤ ਹੋ ਸਕੀ ਉਹਨਾਂ ਨਾਲ ਹੁਣ ਤੱਕ?
ਅਸੀਂ ਕੁਝ ਦਿਨ ਪਹਿਲਾਂ ਡੱਲੇਵਾਲ ਜੀ ਨੂੰ ਰਾਜਾ ਵੜਿੰਗ ਜੀ ਤੇ ਅਸੀਂ ਜ਼ਿਆਦਾ ਮਿਲ ਕੇ ਆਏ ਸੀ। ਅਸੀਂ ਉਹਨਾਂ ਨੂੰ ਵਿਸ਼ਵਾਸ ਦਿਲਾਇਆ ਸੀ ਕਿ ਤੁਹਾਡਾ ਜਿਹੜਾ ਮਤਲਬ ਕਿ ਸੰਘਰਸ਼ ਉਸ ਨੂੰ ਜਾਰੀ ਰਹੋ, ਅਸੀਂ ਬੈਕ ਐਂਡ ਤੇ ਰਹਿ ਕੇ ਅਸੀਂ ਤਕੜੀ ਜਿਹੜੀ ਤੁਹਾਡੀ ਮਦਦ ਆ ਉਹ ਕਰਾਂਗੇ। ਤਾਂ ਅੱਜ ਤੁਸੀਂ ਇਹ ਦੇਖੋ, ਉਸ ਦਿਨ ਤੋਂ ਹੀ, ਉਹ ਤੋਂ ਪਹਿਲਾਂ ਵੀ ਸਾਡੇ ਸਾਰੇ ਜਿਹੜੇ ਵਰਕਰ ਸੀਗੇ ਉਹ ਹਸਪਤਾਲਾਂ ਦੇ ਵਿੱਚ ਵੀ ਲੱਗੇ ਹੋਏ ਆ। 2 ਦਿਨ ਪਹਿਲਾਂ ਪ੍ਰਤਾਪ ਬਾਜਵਾ ਜੀ ਇੱਥੇ ਆ ਕੇ ਗਏ ਹੈਗੇ ਆ, ਉਹ ਵੀ ਕੱਲ ਦਿੱਲੀ ਦੇ ਵਿੱਚ ਵੀ ਉਹਨਾਂ ਨੇ ਬਹੁਤ ਵੱਡਾ ਮਤਲਬ ਕਹਿਣ ਦਾ ਵੀ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਕੀਤਾ। ਤੇ ਦੂਜੀ ਵੱਡੀ ਗੱਲ ਇਹ ਹੈ ਸਭ ਤੋਂ ਕਿ ਰਾਹੁਲ ਗਾਂਧੀ ਜੀ ਨੇ ਇਹ ਅਸ਼ੋਰ ਕੀਤਾ ਕਿ ਅਗਰ ਇੰਡੀਆ ਅਲਾਇੰਸ ਭਾਰਤ ਦੇ ਅੰਦਰ ਆਂਦਾ ਤਾਂ ਅਸੀਂ ਜਿਹੜੀ ਹੈਗੀ ਆ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ।
ਤਾਂ ਤੁਸੀਂ ਜਦੋਂ ਸਵਾਲ ਖੜੇ ਹੁੰਦੇ ਕਿ ਐਮਐਸਪੀ ਦੀ ਗੱਲ ਕਰਦੇ ਆ, ਤਾਂ ਮੋਦੀ ਸਰਕਾਰ ਨੇ ਵੀ ਕਿਹਾ ਸੀਗਾ, ਹਾਲਾਂਕਿ ਕਾਂਗਰਸ ਦੇ ਵੀ ਏਜੰਡੇ ਤੇ ਸੀ, ਤਾਂ ਕਾਂਗਰਸ ਇਹ ਸਵਾਲ ਖੜੇ ਕਿ ਕਾਂਗਰਸ ਕਿਉਂ ਨਹੀਂ ਦੇ ਸਕੀ ਹੁਣ ਤੱਕ?
ਨਹੀਂ, ਕਾਂਗਰਸ ਸੱਤਾ 'ਚ ਆਏਗੀ ਤਾਂ ਹੀ ਅਸ਼ੋਰਡ, ਜਿਹੜਾ ਕਾਂਗਰਸ ਪਾਰਟੀ ਦਾ ਲੀਡਰ ਆ, ਹੀ ਅਸ਼ੋਰਡ ਕਿ ਅਸੀਂ ਜਿਹੜਾ ਐਮਐਸਪੀ ਦੇਵਾਂਗੇ।
ਠੀਕ ਹੈ, ਤੇ ਇਹ ਸਨ ਹਰਦਿਆਲ ਕੰਬੋਜ, ਟਰੈਕਟਰ ਮਾਰਚ ਕਰ ਰਹੇ ਤੇ ਸ਼ੋਰ ਕਰ ਰਹੇ ਕਿ ਸਾਡੀ ਸਰਕਾਰ ਸੱਤਾ ਚ ਆਊਗੀ ਤੇ ਅਸੀਂ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ। ਕੈਮਰਾ ਪਰਸਨ ਅਜੇ ਦੇ ਨਾਲ ਆਸ਼ੂ ਅਨੇਜਾ, living India news, Shambhu border.